ਇਹ ਤਾਂ ਸਰਕਾਰ ਹੀ ਘੁਟਾਲਿਆਂ ਦੀ ਹੈ। ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹਨਾਂ ਦਾ ਜਿਹੜਾ ਆਕਾ ਉਹ ਅੰਦਰ ਹੈ ਤੇ ਇਹ ਇਹ ਇੱਥੇ ਜਲੰਧਰ ਆ ਕੇ ਕੀ ਕਾਰਗੁਜ਼ਾਰੀ ਕਰ ਰਹੇ? ਇਸ ਕਦਰ, ਇਸ ਲੈਵਲ ਤੱਕ ਇਹ ਗਿਰ ਸਕਦੇ ਆ ਬੰਦੇ। ਇਹ ਏਡੇ ਏਡੇ ਮਿਨਿਸਟਰ ਜਿਨ੍ਹਾਂ ਦੀ ਇੱਕ ਇੱਕ ਬੂਥ ਲੈਵਲ ਤੇ ਇਹਨਾਂ ਨੂੰ ਬਿਠਾ ਦਿੱਤਾ ਗਿਆ, ਇਹਨਾਂ ਨੂੰ ਆਪਣੇ ਵਰਕਰਾਂ ਤੇ, ਆਪਣੇ ਲੀਡਰਾਂ ਤੇ, ਉਹਨਾਂ ਤੇ ਬਿਲਕੁਲ ਭਰੋਸਾ ਨਹੀਂ ਰਿਹਾ, ਕਿਉਂਕਿ ਉਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਆ ਔਰ ਬੂਥ ਜਿਹੜੇ ਆ ਕੇ ਸੰਭਾਲ ਰਹੇ ਆ। ਇਹ ਇਦਾਂ ਦੇ ਲਾਂਛਨ ਇਸ ਕਰਕੇ ਲਗਾ ਰਹੇ ਆ ਕਿਉਂਕਿ ਇਹਨਾਂ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਨਕਾਰ ਦਿੱਤਾ ਔਰ ਇਹ ਸਮਝ ਗਏ ਆ ਕਿ ਇਸ ਸਾਡਾ ਹੁਣ ਜਿਹੜਾ ਟਾਈਮ ਖਤਮ ਹੋ ਗਿਆ ਤੇ ਹੁਣ ਬੀਬੀ ਜੀ ਜਿਹੜੀ ਜਲੰਧਰ ਦੀ ਧੀ ਆ, ਜਿਹੜੀ ਪੰਜਾਬ ਦੀ ਧੀ ਆ, ਬੀਬੀ ਦੇ ਕੋਲੋਂ ਇਹਨਾਂ ਨੂੰ ਬਹੁਤ ਖਤਰਾ ਪੈਦਾ ਹੋ ਗਿਆ। ਬੀਬੀ ਸਾਫ਼ ਸੁਥਰੇ ਅਕਸ ਦੀ ਇੱਕ ਧੀ ਹੈ, ਇੱਕ ਭੈਣ ਹੈ ਔਰ ਸਮਾਜ ਸੁਧਾਰਕ ਹੈ। ਜਿਹੜਾ ਇਹ ਘੁਟਾਲਿਆਂ ਦੀ ਗੱਲ ਕਰਦੇ ਆ ਨਾ, ਘੁਟਾਲਿਆਂ ਦੇ ਤਾਂ ਨੇੜੇ ਤੇੜੇ ਵੀ ਕਿਤੇ ਸਾਡਾ ਨਾਂ ਹੈ ਨਹੀਂ। ਇਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦਿਆਂ ਕਿ ਇਹ ਤਾਂ ਚੇਅਰਮੈਨਸ਼ਿਪ ਜਿਹੜੀ ਡੀਸੀ ਸਾਹਿਬ ਦੀ ਸੀਗੀ ਤੇ ਇਹ ਜਿਹੜੇ ਜਿਹੜੇ ਮੈਂ ਇਸ ਗੱਲ ਦੀ ਆਪ ਪੁਰਜ਼ੋਰ ਸਿਫਾਰਿਸ਼ ਕਰਦੀ ਆ ਕਿ ਜੇ ਇਹ ਘੁਟਾਲਾ ਹੋਇਆ ਤਾਂ ਇਸ ਘੁਟਾਲੇ ਦੇ ਵਿੱਚ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ, ਇਨਕੁਆਇਰੀ ਹੋਣੀ ਚਾਹੀਦੀ ਆ, ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ Surinder Kaur ਕਦੀ ਨਾ ਘੁਟਾਲਿਆਂ ਦੀ ਫੇਵਰ 'ਚ ਸੀਗੀ ਤੇ ਨਾ ਸਾਡੇ ਪਰਿਵਾਰ ਦਾ ਜਿਹੜਾ ਇੱਕ ਨਾਂ ਆ, ਅਸੀਂ ਤਾਂ ਘੁਟਾਲਿਆਂ ਦੇ ਨੇੜੇ ਵੀ ਨਹੀਂ ਜਾਂਦੇ। ਇਹ ਇਹ ਸਰਕਾਰ ਆ ਘੁਟਾਲਿਆਂ ਦੀ, ਇਹ ਸਾਰੇ ਜਿਹੜੇ ਇਹਨਾਂ ਦੇ ਲੀਡਰ ਆ, ਇੱਥੋਂ ਤੱਕ ਕਿ ਇਹਨਾਂ ਦਾ ਜਿਹੜਾ ਆਕਾ ਅੱਜ ਅੰਦਰ ਆ, ਇਹ ਆਪਣੇ ਘੁਟਾਲਿਆਂ ਦਾ ਇਹਨਾਂ ਨੂੰ ਨਸ਼ਾ ਚੜਿਆ ਰਹਿੰਦਾ। ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇਰਨ, ਦੂਜਿਆਂ ਦੀ ਗੱਲ ਫੇਰ ਕਰਨ।
ਦੂਸਰਾ ਸਵਾਲ ਸੀ ਉਹਨਾਂ ਦਾ ਕਿ ਕਹਿੰਦੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਹੁੰਦਿਆਂ ਇਹਨਾਂ ਨੇ ਜਿਹੜੇ ਕੌਂਸਲਰ ਹੈ ਉਹਨਾਂ ਦੀ ਕਦੀ ਮੀਟਿੰਗ ਤੱਕ ਨਹੀਂ ਬੁਲਾਈ, ਤੇ ਨਾਲ ਹੀ ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਆਫਿਸ ਨੂੰ ਜਿਹੜਾ ਤਾਲਾ ਲੱਗਿਆ ਰਹਿੰਦਾ ਸੀ ਹਰ ਸਮੇਂ।
ਦੇਖੋ, ਇਹਨਾਂ ਦੀ ਪਰਮਿਸ਼ਨ ਨਾਲ ਨਹੀਂ ਮੈਂ ਮੀਟਿੰਗ ਬੁਲਾਉਣੀ ਸੀ। ਮੈਂ ਪੰਜ ਸਾਲ ਬੜੀ ਸ਼ਾਨ ਦੇ ਨਾਲ ਕੰਮ ਕੀਤਾ ਔਰ ਸਾਰੇ ਕੌਂਸਲਰ ਸਾਹਿਬਾਨ ਮੇਰੇ ਆਫਿਸ ਆ ਕੇ, ਅਫਸਰਾਂ ਦੀ ਵੀ ਮੀਟਿੰਗ ਹੁੰਦੀ ਸੀ, ਪ੍ਰਸ਼ਾਸਨ ਦੀ ਮੀਟਿੰਗ ਹੁੰਦੀ ਸੀ ਔਰ ਸਾਰੇ ਕੌਂਸਲਰ ਭੈਣਾਂ ਭਰਾ ਮੇਰੇ ਕੋਲ ਆਉਂਦੇ ਸੀ। ਈਵਨ ਜਲੰਧਰ ਸ਼ਹਿਰ ਦੇ ਸਾਰੇ ਲੋਕ ਮੇਰੇ ਕੋਲ ਆਉਂਦੇ ਸੀ, ਜਿਹਦੇ ਵਿੱਚੋਂ ਜਲੰਧਰ ਵੈਸਟ ਵੀ ਇੱਕ ਹਲਕਾ ਸੀਗਾ, ਜਿਹੜੇ ਲੋਕ ਮੇਰੇ ਕੋਲ ਆ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਾਉਂਦੇ ਸੀ। ਇਹ ਸਿਰਫ ਤੇ ਸਿਰਫ ਇਹਨਾਂ ਦੀ ਬੁਖਲਾਹਟ ਆ, ਇਹ ਪੂਰੀ ਤਰ੍ਹਾਂ ਬੁਖਲਾ ਗਏ ਆ, ਇਹ ਕੁਝ ਹੋਰ ਵੀ ਕਹਿ ਸਕਦੇ ਆ। ਔਰ ਮੈਂ ਹੈਰਾਨ ਇਸ ਗੱਲ ਤੋਂ ਆ ਕਿ ਇੱਕ ਔਰਤ ਨੂੰ ਵੀ ਨਹੀਂ ਬਖਸ਼ਦੇ। ਇਹ ਇਹਨਾਂ ਦੀ ਮੈਂਟੈਲਿਟੀ ਆ, ਇਹ ਇਹਨਾਂ ਦੇ ਗਿਰਨ ਦਾ ਲੈਵਲ ਆ। ਅਸੀਂ ਕੀ ਉਮੀਦ ਕਰ ਸਕਦੇ ਹਾਂ ਇਦਾਂ ਦੇ ਲੋਕਾਂ ਦੇ ਕੋਲੋਂ ਜਾਂ ਇਦਾਂ ਦੀ ਸਰਕਾਰ ਕੋਲੋਂ ਜਾਂ ਇਦਾਂ ਦੇ ਲੀਡਰਾਂ ਕੋਲੋਂ?
ਇਹਨਾਂ ਦੇ ਹੋਰ ਵੀ ਸਵਾਲ ਸੀ ਕਿ ਜਿਹੜੇ Congress ਦੀ ਸਰਕਾਰ ਸੀ, ਉਸ ਸਮੇਂ ਜਲੰਧਰ ਦੇ ਵਿਕਾਸ ਦੀ ਜੇ ਗੱਲ ਕੀਤੀ ਜਾਵੇ, ਉਹ ਵੀ ਨਹੀਂ ਹੋਇਆ, ਕਿਉਂਕਿ ਲ- ਅ, ਸੜਕਾਂ ਜਿਹੜੀਆਂ ਉਹਨਾਂ ਦੀ ਹਾਲਤ ਖਸਤਾ ਹੈ ਤੇ ਅ, ਜਿਹੜੀ ਕਾਰਪੋਰੇਸ਼ਨ ਵੀ ਇਹਨਾਂ ਦੀ ਸੀ ਵੀ ਕੋਈ ਵੀ ਕੰਮ ਜਿਹੜਾ ਨਹੀਂ ਇਸ ਤਰ੍ਹਾਂ ਦਾ ਹੋਇਆ।
ਜਿਹੜਾ ਵਿਕਾਸ ਦਾ ਦੂਜਾ ਨਾਂ ਨਾ, ਉਹ Congress ਪਾਰਟੀ ਹੈ। ਜਦੋਂ ਜਦੋਂ ਵੀ Congress ਪਾਰਟੀ ਦੀ ਸਰਕਾਰ ਆਈ, ਉਦੋਂ ਉਦੋਂ ਧੜੱਲੇ ਦੇ ਨਾਲ ਵਿਕਾਸ ਹੋਇਆ। ਔਰ ਇਹ ਹੁਣ ਜਿਹੜੀਆਂ ਆਪਣੀਆਂ ਨਾਕਾਮੀਆਂ ਨੇ, ਆਪਣੀਆਂ ਨਲਾਇਕੀਆਂ ਨੇ, ਪੰਜਾਬ ਸਰਕਾਰ ਦੀਆਂ ਨਾਕਾਮੀਆਂ, ਇਹ ਹੁਣ Surinder Kaur ਦੇ ਸਿਰ ਪਾਉਣਾ ਚਾਹੁੰਦੇ ਆ। ਉਹ ਬਣਾਓ Surinder Kaur ਨੂੰ ਮੁੱਖ ਮੰਤਰੀ, ਫਿਰ ਮੇਰੇ ਨਾਲ ਗੱਲ ਕਰਿਓ ਜਦੋਂ ਮੈਂ ਮੁੱਖ ਮੰਤਰੀ ਦੇ ਪਦ ਤੇ ਆਉਂਗੀ। ਇਹ ਜਲੰਧਰ ਦੀ ਧੀ ਦੇ ਕੋਲੋਂ ਇੰਨਾ ਤੁਸੀਂ ਘਬਰਾ ਗਏ? ਇਹ ਜਲੰਧਰ ਦੀ ਧੀ ਦਾ ਜਿਹੜਾ ਅਕਸ ਆ, ਸਾਫ਼ ਸੁਥਰਾ ਅਕਸ ਆ, ਜਲੰਧਰ ਦੇ ਲੋਕਾਂ ਦੇ ਕੋਲੋਂ ਪਤਾ ਕਰੋ, ਜਲੰਧਰ ਦੇ ਵੋਟਰਾਂ ਦੇ ਕੋਲੋਂ ਪਤਾ ਕਰੋ। ਜੇ ਤੁਸੀਂ ਇਦਾਂ ਦੇ ਲਾਂਛਨ ਲਾਓਗੇ ਨਾ, ਲੋਕਾਂ ਨੇ ਤੁਹਾਨੂੰ ਇੱਥੇ ਜਲੰਧਰ 'ਚ ਇੱਕ ਮਿੰਟ ਨਹੀਂ ਰੁਕਣ ਦੇਣਾ। ਜਿਹੜਾ ਤੁਸੀਂ ਤਾਲੇ ਦੀ ਗੱਲ ਕਰਦੇ ਹੋ ਕਿ ਆਫਿਸ ਨੂੰ ਤਾਲਾ ਲੱਗਾ, ਕਿਤੇ ਰਾਤ ਨੂੰ ਤੁਸੀਂ ਵਿਜ਼ਿਟ ਕੀਤੀ ਹੋਣੀ ਆ। ਰਾਤ ਨੂੰ ਸਰਕਾਰੀ ਦਫ਼ਤਰਾਂ ਨੂੰ ਸਾਰਿਆਂ ਨੂੰ ਤਾਲੇ ਲੱਗੇ ਹੁੰਦੇ ਆ। ਇਹ Surinder Kaur ਜ਼ਿੰਦਾ ਦਿਲ, ਜ਼ਿੰਦਾ ਜ਼ਮੀਰ ਵਾਲੀ ਇੱਕ ਧੀ ਆ, ਇੱਕ ਬੇਟੀ ਆ, ਜਿਹਨੇ ਪਬਲਿਕ ਦੇ ਹਿੱਤ ਵਿੱਚ ਕੰਮ ਕੀਤੇ ਆ ਔਰ ਆਪਣੇ ਦਫ਼ਤਰ ਦੇ ਵਿੱਚ ਬੜੀ ਸ਼ਾਨ ਨਾਲ ਬੈਠ ਕੇ ਕੰਮ ਕੀਤੇ ਆ। ਔਰ ਇੱਕ ਵੀ ਪਰਸਨ ਕੋਈ ਕਹਿ ਦੇਵੇ ਜਲੰਧਰ ਚੋਂ ਜਾਂ ਕੋਈ ਵੀ, ਇਹਨੇ ਕਦੀ ਕਿਸੇ ਕੋਲੋਂ ਇੱਕ ਦਵਾਨੀ ਵੀ ਰਵਾਦਾਰ ਹੋਊਗੀ, ਆਪਣੀ ਜੇਬ ਚੋਂ ਪੈਸਾ ਖਰਚ ਕੇ ਲੋਕਾਂ ਦੀ ਸੇਵਾ ਕਰੀਦੀ ਆ ਔਰ ਇਹ ਸੇਵਾ Surinder Kaur ਇਸੇ ਤਰ੍ਹਾਂ ਕਰਦੀ ਰਹੇਗੀ। ਮੈਂ ਹੈਰਾਨ ਆ ਇਹਨਾਂ ਲੀਡਰਾਂ ਦੇ ਕੋਲੋਂ, ਏਡੇ ਏਡੇ ਮਿਨਿਸਟਰ ਜਿਹੜੇ ਇੱਕ ਔਰਤ ਨੂੰ ਇਸ ਲੈਵਲ ਤੱਕ ਲਿਆ ਕੇ ਗਿਰਾਉਣਾ ਚਾਹੁੰਦੇ ਆ। ਉਹ ਜਾਓ ਪਰੇ, ਔਰਤ ਇੱਕ ਦੁਰਗਾ ਹੁੰਦੀ, ਇੱਕ ਸ਼ਕਤੀ ਹੁੰਦੀ ਆ। ਤੁਸੀਂ ਨਾਰੀ ਦਾ ਰੂਪ ਨਹੀਂ ਦੇਖਿਆ, ਤੁਸੀਂ ਇਸ ਲੈਵਲ ਤੱਕ ਗਏ, ਤੁਹਾਡੀ ਤੁਹਾਨੂੰ ਦੁਰਗਾ ਮਾਂ ਕਦੀ ਨਹੀਂ ਬਖਸ਼ੂਗੀ।
ਮੁੱਖ ਮੰਤਰੀ ਜਿਹੜੇ ਪੰਜਾਬ ਨੇ, ਉਹ ਵੀ ਜਲੰਧਰ ਦੇ ਵਿੱਚ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਦਾ ਪੰਜ- ਅ, ਜਲੰਧਰ ਦੇ ਵਿੱਚ ਰਹਿਣਾ?
ਮਨਵੀਰ ਜੀ, ਇਹ ਬੁਖਲਾਹਟ ਹੈ ਇਹਨਾਂ ਦੀ, ਇਹਨਾਂ ਦਾ, ਇਹਨਾਂ ਦੇ ਮੁੱਖ ਮੰਤਰੀ, ਇਹਨਾਂ ਦੇ ਕੈਬਨਿਟ ਮਿਨਿਸਟਰ, ਈਵਨ ਜੇ ਇਹਨਾਂ ਦਾ ਆਕਾ ਬਾਹਰ ਹੁੰਦਾ ਤਾਂ ਉਹਨੇ ਵੀ ਇੱਥੇ ਡੇਰਾ ਲਾਉਣਾ ਸੀ। ਇਹਨਾਂ ਦੀ ਮਜਬੂਰੀ ਬਣ ਗਈ ਹੈ ਇੱਥੇ ਆਉਣਾ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਨੇ ਲਿਆ, ਇਹਨਾਂ ਦੀ ਸਰਕਾਰ ਨੇ ਕੁਝ ਨਹੀਂ ਕੀਤਾ। ਹਲਕੇ ਦੇ ਵਿੱਚ, ਸਾਰੇ ਜਲੰਧਰ ਦੇ ਵਿੱਚ, ਜਲੰਧਰ ਵੈਸਟ ਬਦਨਾਮ ਹੋ ਚੁੱਕਾ ਨਸ਼ਾਖੋਰੀ ਔਰ ਦੜਾ ਸੱਟਾ ਔਰ ਇੱਥੇ ਜਿੰਨੀਆਂ ਵੀ ਸਮਾਜਿਕ ਬੁਰਾਈਆਂ, ਇਹ ਸਾਰੀਆਂ ਜਲੰਧਰ ਵੈਸਟ ਵਿੱਚ ਦੇਖਣ ਨੂੰ ਮਿਲਦੀਆਂ, ਜਿਹੜੀ ਇਹਨਾਂ ਦੀ ਦੇਣ ਹੈ। ਅੱਜ ਇਹ ਗੱਲਾਂ ਕਰਦੇ ਆ ਸਾਫ਼ ਸੁਥਰੇ ਵਾਤਾਵਰਣ ਦੀਆਂ। ਉਹ ਤੁਹਾਡੀ ਢਾਈਆਂ ਸਾਲਾਂ ਤੋਂ ਸਰਕਾਰ ਹੈ, ਤੁਸੀਂ ਪਹਿਲਾਂ ਕਿੱਥੇ ਗਏ ਸੀ? ਤੁਸੀਂ ਇੱਕ ਸਾਫ਼ ਸੁਥਰੇ ਅਕਸ ਦੀ ਬੀਬੀ ਨੂੰ, ਜਿਹਦੀ ਲੋਕ ਲੋਕ ਗਵਾਹੀ ਭਰਦੇ ਆ, ਤੁਸੀਂ ਆ ਕੇ ਜਲੰਧਰ ਦੇ ਵਿੱਚ ਤੁਸੀਂ ਤਾਂ ਸਮਝ ਲਓ ਆਪਣਾ ਪੱਤਾ ਸਾਫ਼ ਕਰਾ ਲਿਆ ਇੰਨੀ ਗੱਲ ਕਰਕੇ। ਲੋਕ Surinder Kaur ਨੂੰ ਜਾਣਦੇ ਆ, ਲੋਕ Surinder Kaur ਦੇ ਨਾਲ ਖੜੇ ਆ, ਲੋਕ Surinder Kaur ਨੂੰ ਸਪੋਰਟ ਵੀ ਕਰਨਗੇ। ਇਹ ਤੁਹਾਡੇ ਜਿਹੜੇ ਹੱਥ ਕੰਡੇ ਆ ਨਾ, ਮੈਨੂੰ ਪਤਾ ਕਿ ਤੁਹਾਡੀ ਜਿਹੜੀ ਸਰਕਾਰ ਹੈ, ਤੁਸੀਂ ਹਰ ਤਰ੍ਹਾਂ ਦਾ ਸਰਕਾਰੀ ਤੰਤਰ ਇਹਦੇ ਵਿੱਚ ਝੋਕਣਾ, ਤੁਸੀਂ ਪ੍ਰੈਸ਼ਰਾਈਜ਼ ਕਰਕੇ ਤੁਸੀਂ ਲੋਕਾਂ ਨੂੰ ਡਰਾ ਧਮਕਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰਨੀ ਆ। ਇਸ ਨਾ Surinder Kaur ਡਰਦੀ ਆ, ਨਾ Surinder Kaur ਦੇ ਵੋਟਰ ਡਰਦੇ ਆ।
ਅਸੀਂ ਤਾਂ ਨਹੀਂ ਡਰਦੇ ਕਿਉਂਕਿ ਅਸੀਂ ਅੱਖ 'ਚ ਅੱਖ ਪਾ ਕੇ ਗੱਲ ਕਰਨਾ ਜਾਣਦੇ ਹਾਂ। ਸਾਡਾ ਅਕਸ ਧੁੰਦਲਾ ਨਹੀਂ ਹੈ, ਸਾਫ਼ ਸੁਥਰੇ ਅਕਸ ਦੇ ਅਸੀਂ ਇਨਸਾਨ ਆ। ਔਰ ਬੀਬੀ Surinder Kaur ਨੂੰ ਸਾਰਾ ਜਲੰਧਰ ਜਾਣਦਾ ਆ। ਤੁਸੀਂ ਕੈਬਨਿਟ ਮਿਨਿਸਟਰੀ ਕਿੱਦਾਂ ਕਰਦੇ ਹੋਵੋਗੇ? ਤੁਸੀਂ ਇੱਕ ਲੇਡੀ ਦਾ ਤਾਂ ਸਤਿਕਾਰ ਕਰਨਾ ਜਾਣਦੇ ਨਹੀਂ। ਤੱਥਾਂ ਦੇ ਆਧਾਰ ਤੇ ਗੱਲ ਕਰੋ, ਪਹਿਲਾਂ ਸਬੂਤ ਜਟਾਓ, ਫੇਰ ਗੱਲ ਕਰੋ। ਤੁਸੀਂ ਸਬੂਤ ਲੈ ਕੇ ਆਓ। ਔਰ ਮੈਂ ਆਪ ਪੁਰਜੋਰ ਸਿਫਾਰਿਸ਼ ਕਰਦੀ ਹਾਂ, ਜੇ ਘੋਟਾਲਾ ਹੋਇਆ ਤੇ ਇਹਦੀ ਜਿਹੜੀ ਹੈ ਜਾਂਚ ਵੀ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਪਾਏ ਜਾਂਦੇ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਜੇ ਜਲੰਧਰ ਦੇ ਵਿਕਾਸ ਦੀ ਗੱਲ ਕਰੀਏ, ਕੀ ਕਾਰਨ ਰਿਹਾ ਕਿ ਜਿਹੜਾ ਵਿਕਾਸ ਦਾ ਇਹ ਕੰਮ ਰੁਕੇ ਰਹੇ?
ਦੇਖੋ, ਜਦੋਂ ਦੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ ਜਿਹੜਾ ਸਾਡੇ ਪੰਜਾਬ ਦਾ ਪੈਸਾ ਸੀਗਾ,
ਚਲੋ।
ਜਿਹੜਾ ਸਾਡੇ ਪੰਜਾਬ ਦਾ ਪੈਸਾ ਸੀ, ਸਭ ਦਿੱਲੀ ਲਈ ਜਾਂਦੇ ਆ। ਔਰ ਇਹਨਾਂ ਦੇ ਬਾਨਵੇਂ ਵਿਧਾਇਕ ਸੀਗੇ, ਹੁਣ ਇਕਾਨਵੇਂ ਰਹਿ ਗਏ। ਇਹਨਾਂ ਦੇ ਸੱਤ ਰਾਜ ਸਭਾ ਮੈਂਬਰ ਆ, ਤਿੰਨ ਨਵੇਂ ਚੁਣੇ ਐਮਪੀ ਆ। ਕਦੀ ਕਦੀ ਤੁਸੀਂ ਦੇਖਿਆ ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਲੋਕ ਹਿੱਤ ਦੀ ਗੱਲ ਕਰਦਾ? ਔਰ ਇਹਨਾਂ ਇਹ ਸਾਰੇ ਗੁੰਗੇ ਬੋਲੇ ਆ, ਇਹ ਆਪਣੇ ਆਕਾ ਵੱਲ ਦੇਖਦੇ ਆ ਔਰ ਇਹਨਾਂ ਦਾ ਆਕਾ ਅੰਦਰ ਆ। ਇਹ ਆਕਾ ਵੱਲ ਹੀ ਦੇਖਦੇ ਆ ਵੀ ਆਕਾ ਵੱਲੋਂ ਸਾਨੂੰ ਕੀ ਇਸ਼ਾਰਾ ਹੁੰਦਾ। ਘੁਟਾਲਿਆਂ ਤੋਂ ਇਲਾਵਾ ਇਹਨਾਂ ਨੇ ਕੁਝ ਨਹੀਂ ਕੀਤਾ। ਪੰਜਾਬ 'ਚ ਜਿਹੜੀ ਘੁਟਾਲਿਆਂ ਦੀ ਇਹਨਾਂ ਦੀ ਦੇਣ ਆ, ਜਿਸ ਤਰ੍ਹਾਂ ਸ਼ਰਾਬ ਘੁਟਾਲੇ ਦੇ ਵਿੱਚ ਇਹਨਾਂ ਦਾ ਆਕਾ ਅੰਦਰ ਹੈ, ਤੇ ਇੱਥੇ ਪੰਜਾਬ ਦੇ ਵਿੱਚ ਵੀ ਉਹੀ ਨੀਤੀ, ਉਹੀ ਪਾਲਿਸੀ ਲਾਗੂ ਹੋਈ ਹੈ। ਔਰ ਮੈਂ ਕਹਿੰਦੀ ਆ ਕਿ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜੇ ਦਿੱਲੀ ਦੀ ਪਾਲਿਸੀ ਜਿਹੜੀ ਆ ਉਹਦੇ ਤਹਿਤ ਇਹਨਾਂ ਦਾ ਆਕਾ ਅੰਦਰ ਆ, ਤੇ ਇਹ ਪੰਜਾਬ ਦੀ ਜਿਹੜੀ ਪਾਲਿਸੀ ਉਹ ਵੀ ਉਹ ਵੀ ਦਿੱਲੀ ਦੇ ਪੈਟਰਨ ਤੇ ਬਣੀ, ਉਹ ਵੀ ਇਹਨਾਂ ਦੀ ਦੇਣ ਆ। ਉਹਦੀ ਵੀ ਪੂਰੀ ਜਾਂਚ ਹੋਣੀ ਚਾਹੀਦੀ ਆ। ਇਹਨਾਂ ਦੇ ਕੀਤੇ ਹੋਏ ਘੁਟਾਲੇ ਸਾਰੇ ਜਿਹੜੇ ਸਾਹਮਣੇ ਆ ਜਾਣਗੇ ਔਰ ਜਿਹੜੇ ਇੱਥੇ ਇੱਕ ਇੱਕ ਔਰਤ ਤੇ ਲਾਂਛਨ ਲਾਉਂਦੇ ਸਾਰੇ ਅੰਦਰ ਜਾਣਗੇ।
ਮੈਡਮ, ਇੱਕ ਸੁ- ਅ, ਰਜੋਤ ਬੈਂਸ ਦਾ ਕਹਿਣਾ ਹੈ ਕਿ ਸੁਰਿੰਦਰ ਮੈਡਮ ਨੇ ਕਦੀ ਪੰਜ ਸਾਲਾਂ ਦੇ ਵਿੱਚ ਇਤਿਹਾਸਿਕ ਕੰਮ ਜਲੰਧਰ ਵਾਸਤੇ ਕੋਈ ਅੱਜ ਤੱਕ ਕੀਤਾ? ਇੱਕ ਵੀ ਕੰਮ ਗਿਣਾ ਦੇਣ।
ਇਹ ਉਹਨਾਂ ਦੀ ਬੌਖਲਾਹਟ ਹੈ। Surinder Kaur ਨੇ ਇਹਨਾਂ ਦੀ ਪਰਮਿਸ਼ਨ ਲੈ ਕੇ ਨਹੀਂ ਕੰਮ ਕਰਨਾ ਸੀ। Surinder Kaur ਪੈਂਤੀ ਸਾਲ ਤੋਂ ਵਰਕ ਕਰ ਰਹੀ ਹੈ। ਇਹ ਢਾਈ ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਜਲੰਧਰ ਵੈਸਟ ਦੀ ਹਾਲਤ ਜਾ ਕੇ ਤੁਸੀਂ ਦੇਖੋ, ਲੋਕਾਂ ਦੇ ਬਿਆਨਾਤ ਸੁਣੋ ਤੁਸੀਂ, ਤੁਹਾਨੂੰ ਜਲੰਧਰ ਵੈਸਟ ਦੇ ਹਾਲਾਤ ਨਜ਼ਰ ਆਉਣਗੇ। ਇਹਨਾਂ ਨੇ ਪੰਜਾਬ ਦਾ ਹੀ ਬੇੜਾ ਗਰਕ ਕਰਕੇ ਰੱਖ ਦਿੱਤਾ। ਇਹਨਾਂ ਦੇ ਕੋਲ ਕਹਿਣ ਕਰਨ ਨੂੰ ਕੁਛ ਨਹੀਂ, ਇਹ ਸਿਰਫ ਇਹਨਾਂ ਦੀ ਬੌਖਲਾਹਟ ਆ। ਇਹਨਾਂ ਨੂੰ ਲੱਗਦਾ ਕਿ Surinder Kaur ਜਿੱਤਦੀ ਪਈ ਆ, ਇਹਨਾਂ ਕੋਲੋਂ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੇ। ਇਹ ਸਾਮ ਦਾਮ ਦੰਡ ਭੇਤ ਸਰਕਾਰੀ ਤੰਤਰ ਸਾਰਾ ਇਹਨਾਂ ਨੇ ਝੋਕਣਾ Surinder Kaur ਨੂੰ ਹਰਾਉਣ ਨੂੰ। ਔਰ ਮੈਨੂੰ ਇਸ ਗੱਲ ਇਸ ਗੱਲ ਦੀ ਖੁਸ਼ੀ ਹੈ ਕਿ ਸਾਰਾ ਸਰਕਾਰੀ ਤੰਤਰ, ਸਾਰੀ ਇਹਨਾਂ ਦੀ ਕੈਬਨਿਟ, ਇਹਨਾਂ ਦਾ ਚੀਫ ਮਿਨਿਸਟਰ ਇੱਕ ਬੀਬੀ ਕੋਲੋਂ ਘਬਰਾ ਗਏ ਆ, ਇੱਕ ਜਲੰਧਰ ਦੀ ਧੀ ਕੋਲੋਂ ਘਬਰਾ ਗਏ ਆ, ਇੱਕ ਔਰਤ ਕੋਲੋਂ ਘਬਰਾ ਗਏ ਆ ਔਰ ਨਾਰੀ ਸ਼ਕਤੀ ਕੋਲੋਂ ਘਬਰਾ ਗਏ ਆ, ਕਿਉਂਕਿ ਔਰਤ ਜਿਹੜੀ ਆ, ਨਾਰੀ ਸ਼ਕਤੀ ਜਿਹੜੀ ਦੁਰਗਾ ਦਾ ਰੂਪ ਹੁੰਦੀ ਆ, ਇਹਨਾਂ ਨੇ ਦੁਰਗਾ ਰੂਪ ਦਾ ਰੂਪ ਦੇਖਿਆ ਨਹੀਂ। ਔਰ ਮੈਨੂੰ ਲੱਗਦਾ ਕਿ ਇੱਕ ਦੁਰਗਾ ਨਹੀਂ, ਜਲੰਧਰ ਸ਼ਹਿਰ ਦੀ ਸਾਰੀ ਨਾਰੀ ਸ਼ਕਤੀ ਇਹਨਾਂ ਨੂੰ ਇੱਥੋਂ ਸ਼ਹਿਰ ਦੇ ਵਿੱਚੋਂ ਭਜਾ ਕੇ ਦਮ ਲਵੇਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।